ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਵੱਡਿਆਂ ਨੂੰ ਸਤਿਕਾਰ ਸਹਿਤ ਸਤਿ ਸ਼੍ਰੀ ਅਕਾਲ, ਛੋਟਿਆਂ ਨੂੰ ਪਿਆਰ, ਸ਼ੁਭ ਸਵੇਰ। ਆਓ ਰਲ ਕੇ ਕਰੀਏ ਨਵੀਂ ਸਵੇਰ ਦਾ ਸਵਾਗਤ, ਕਰੀਏ ਸ਼ੁਕਰਾਨਾ ਉਸ ਵਾਹਿਗੁਰੂ ਦਾ ਜਿਹਨੇ ਆਪਾਂ ਨੂੰ ਇਹ ਨਵੀਂ ਸਵੇਰ ਦਿਖਾਈ ਆ। ਉੱਠੋ, ਉੱਠ ਕੇ ਸੈਰ ਕਰੋ ਆਪਣੀ। ਪਰਮਾਤਮਾ ਤੰਦਰੁਸਤੀਆਂ ਦੇਣ, ਖੁਸ਼ ਰੱਖਣ ਸਾਰਿਆਂ ਨੂੰ। ਚਲੋ ਜੀ, ਅੱਜ ਫਿਰ ਦੇਖਦੇ ਹਾਂ ਆਪਾਂ ਕੀ ਕੀ ਕਰਾਂਗੇ। ਹਜੇ ਤਾਂ ਆਪਣੀ ਸੈਰ ਹੀ ਹੋ ਰਹੀ ਹੈ ਸਵੇਰ ਦੀ। ਠੀਕ ਹੈ ਜੀ। ਸਵੇਰੇ ਸਵੇਰੇ ਪੰਛੀਆਂ ਦਾ ਚਹਿਕਣਾ, ਤਾਜ਼ੀ ਹਵਾ, ਬਿਲਕੁਲ ਫਰੈਸ਼ ਏਅਰ। ਸਵੇਰ ਟਾਈਮ ਜ਼ਰੂਰ ਸੈਰ ਕਰਿਆ ਕਰੋ। ਸ਼ਾਮ ਨੂੰ ਕਰਨੀ ਚਾਹੀਦੀ ਹੈ, ਪਰ ਜੋ ਸਵੇਰੇ ਆਨੰਦ ਆਉਂਦਾ ਸੈਰ ਕਰਨ ਦਾ, ਫਰੈਸ਼ ਏਅਰ ਮਿਲਦੀ ਆ ਤੁਹਾਨੂੰ, ਮਨ ਨੂੰ ਸ਼ਾਂਤੀ ਮਿਲਦੀ ਆ, ਪੋਜ਼ੀਟਿਵ ਵਾਈਬਸ ਆਉਂਦੀਆਂ ਨੇ, ਉਹ ਤੁਹਾਨੂੰ ਦਿਨ ਦੇ ਟਾਈਮ ਨਹੀਂ ਮਿਲਦਾ। ਸਾਰਾ ਦਿਨ ਵਧੀਆ ਨਿਕਲਦਾ ਜੇ ਤੁਹਾਡੀ ਸਵੇਰ ਵਧੀਆ। ਠੀਕ ਹੈ ਜੀ। ਚਲੋ ਜੀ, ਫਿਰ ਆਪਾਂ ਦੇਖਦੇ ਹਾਂ ਹੁਣ ਅੱਜ ਬਾਕੀ ਦਿਹਾੜੀ ਦੇ ਵਿੱਚ ਆਪਣੇ ਕੀ ਕੀ ਕੰਮ ਹੁੰਦੇ ਨੇ। ਆਓ ਫਿਰ ਸੈਰ ਤੋਂ ਕਰੀਏ ਸ਼ੁਰੂਆਤ ਆਪਣੀ। ਹਮੇਸ਼ਾ ਇਹ ਫੁੱਲਾਂ ਦੀ ਤਰ੍ਹਾਂ ਲਹਿਰਾਉਂਦੇ ਰਹੋ, ਖੁਸ਼ ਰਹੋ। ਦੇਖੋ ਕਿੰਨਾ ਪਿਆਰਾ ਲੱਗਦਾ ਪੰਛੀਆਂ ਦਾ ਚਹਿਚਹਾਉਣਾ, ਸਵੇਰੇ ਸਵੇਰੇ ਸ਼ੋਰ ਮਚਾਉਣਾ। ਵੈਸੇ ਤਾਂ ਇਹ ਚੀਜ਼ਾਂ ਮਿਲਦੀਆਂ ਨਹੀਂ, ਜੇ ਘਰੋਂ ਨਿਕਲੋ ਫੇਰ ਇਹ ਚੀਜ਼ਾਂ ਤੁਹਾਨੂੰ ਮਿਲਦੀਆਂ ਨੇ। ਮਨ ਨੂੰ ਸ਼ਾਂਤੀ ਮਿਲਦੀ ਹੈ, ਕਿੰਨਾ ਪੋਜ਼ੀਟਿਵ ਵਾਈਬਸ ਆਉਂਦੀਆਂ ਨੇ ਜਦੋਂ ਤੁਸੀਂ ਸਵੇਰੇ ਸਵੇਰੇ ਸੈਰ ਕਰਨ ਲੱਗਦੇ ਹੋ। ਸੈਰ ਕਰਕੇ, ਬਾਕੀ ਕੰਮ ਕਰਕੇ ਮੋਟੇ ਮੋਟੇ, ਹੁਣ ਆਪਾਂ ਹੈਗੇ ਹਾਂ ਕਿਚਨ ਦੇ ਵਿੱਚ। ਇੱਕ ਸਾਈਡ ਤੇ ਆਪਾਂ ਦੁੱਧ ਉਬਲਣਾ ਰੱਖਿਆ ਹੋਇਆ, ਇੱਧਰ ਬਣਨਾ ਰੱਖਿਆ ਹੋਇਆ ਦਲੀਆ ਤੇ ਦੁੱਧ ਬੋਇਲ ਹੋ ਰਿਹਾ, ਇਲਾਇਚੀ ਪਾਊਡਰ ਪਾਇਆ ਹੋਇਆ ਤੇ ਨਾਲ ਸ਼ੂਗਰ ਐਡ ਕੀਤੀ ਹੋਈ ਹੈ। ਇੱਧਰ ਦਲੀਆ ਮੈਂ 3 ਕੁ ਘੰਟੇ ਭਿਉਂ ਕੇ ਰੱਖ ਲਿਆ ਸੀ, ਕਿਉਂਕਿ ਕਣਕ ਦੇ ਵਿੱਚ ਗਰਮੈਸ਼ ਬਹੁਤ ਹੁੰਦੀ ਆ। ਇਹਦੀ ਭਿਉਂਤੇ ਤੇ ਜੇ ਭਿਉਂ ਕੇ ਆਪਾਂ ਰੱਖਦੇ ਆ ਨਾ, ਇਹਦੀ ਗਰਮੈਸ਼ ਨਿਕਲ ਜਾਂਦੀ ਆ। ਤੇ ਇੱਧਰ ਆਪਣਾ ਦੁੱਧ ਵੀ ਬੋਇਲ ਹੋ ਰਿਹਾ। ਚਲੋ ਜੀ, ਹੁਣ ਆਪਾਂ ਐਡ ਕਰ ਦਾਂਗੇ ਦਲੀਆ। ਇਹ ਆ ਜੀ ਸਵੇਰ ਦੀ ਸ਼ੁਰੂਆਤ ਬੱਚਿਆਂ ਨੂੰ ਹੈਲਦੀ ਫੂਡ ਦੇਣ ਲਈ। ਆਪ ਵੀ ਖਾਓ, ਇਕੱਲੇ ਬੱਚਿਆਂ ਨੂੰ ਥੋੜ੍ਹੀ।
ਆਪਦੀ ਵੀ ਤਾਂ ਸਿਹਤ ਦਾ ਧਿਆਨ ਰੱਖਣਾ ਆਪਾਂ। ਤੇ ਇਹਨੂੰ ਫਿਰ ਮਿੱਠੀ ਮਿੱਠੀ ਅੱਗ ਤੇ ਪਕਾਉਣਾ ਦਲੀਏ ਨੂੰ, ਕਾੜ ਕਾੜ ਕੇ, ਜਿਵੇਂ ਕਾੜ੍ਹੀ ਹੋਈ ਖੀਰ ਹੁੰਦੀ ਆ, ਉਸੇ ਤਰ੍ਹਾਂ ਹੀ ਇਹ ਦਲੀਆ ਬਣੂਗਾ। ਠੀਕ ਹੈ ਜੀ, ਹੋਰ ਸੁਣਾਓ, ਸਿਹਤਾਂ ਕਿਵੇਂ ਨੇ ਤੇ ਗਰਮੀ ਕੀ ਕਹਿੰਦੀ ਆ ਹੁਣ ਦੀ? ਕੁਛ ਮੀਂਹ ਪੈ ਕੇ ਰਾਹਤ ਮਿਲੀ ਕਿ ਨਹੀਂ ਮਿਲੀ? ਸਿਹਤਾਂ ਦਾ ਰੱਖਿਆ ਕਰੋ ਧਿਆਨ, ਆਪਦਾ ਵੀ ਤੇ ਬੱਚਿਆਂ ਦਾ ਵੀ। ਚਲੋ ਜੀ, ਆਪਾਂ ਨਾਲ ਦੀ ਨਾਲ ਕਰਦੇ ਹਾਂ ਗੱਲਾਂ ਬਾਤਾਂ, ਨਾਲ ਨਾਲ ਕਰਾਂਗੇ ਕੰਮ। ਦੁੱਧ ਨੂੰ ਬੋਇਲ ਹੋਣ ਜਦੋਂ ਕਰ ਲਾਂਗੇ, ਉਸ ਤੋਂ ਬਾਅਦ ਦਾਲ ਬਣਨੀ ਰੱਖਾਂਗੇ ਮੂੰਗੀ ਛੋਲਿਆਂ ਦੀ। ਕੋਈ ਵੀ ਦਾਲ ਆ, ਮੈਂ 2-3 ਘੰਟੇ ਤਾਂ ਈਜ਼ੀਲੀ ਭਿਉਂਦੀ ਆ, ਕਿਉਂਕਿ ਇਹਨਾਂ ਨੂੰ ਮੈਡੀਸਨ ਬਹੁਤ ਲੱਗੀ ਹੁੰਦੀ ਆ। ਬਹੁਤ ਜ਼ਰੂਰੀ ਹੈ ਇਹ ਤਿੰਨ ਚਾਰ ਵਾਰੀ ਧੋ ਕੇ ਫਿਰ ਇਹਨੂੰ ਭਿਉਂ ਕੇ ਰੱਖ ਦਿਓ, ਤਾਂ ਜੋ ਇਹਦੀ ਅੰਦਰਲੀ ਗੰਦਗੀ ਵੀ ਬਾਹਰ ਆ ਜਾਵੇ ਔਰ ਅੱਛੀ ਤਰੀਕੇ ਨਾਲ ਫੁੱਲ ਜਾਵੇ, ਨਾਲੇ ਤੁਹਾਡਾ ਟਾਈਮ ਬਹੁਤ ਸੇਵ ਹੁੰਦਾ ਔਰ ਘੁਲਦੀ ਬੜੀ ਸੋਹਣੀ ਆ ਫਿਰ ਦਾਲ। ਦੁੱਧ ਦਾ ਤੁਹਾਨੂੰ ਪਹਿਲਾਂ ਵੀ ਦੱਸਿਆ ਹੈ, ਜੇ ਬੱਚੇ ਪਲੇਅਰ ਨੇ ਤਾਂ ਉਹਨਾਂ ਦਾ ਦੁੱਧ ਆ ਜਿਹੜਾ ਢੱਕ ਕੇ ਬੋਇਲ ਕਰਨਾ। ਜੇ ਪਲੇਅਰ ਨਹੀਂ ਹੈਗੇ, ਤੁਸੀਂ ਘਰੇ ਯੂਜ਼ ਕਰਨਾ, ਫੈਟ ਫ੍ਰੀ ਵੀ ਥੋੜ੍ਹੀ ਫੈਟ ਘੱਟ ਜਾਵੇ ਦੁੱਧ ਦੀ, ਤਾਂ ਫਿਰ ਇਹਨੂੰ ਨੰਗਾ ਰੱਖ ਕੇ, ਮਤਲਬ ਕਿ ਕਵਰ ਨਾ ਕਰੋ, ਬਗੈਰ ਕਵਰ ਕੀਤੇ ਹੀ ਬੋਇਲ ਕਰੋ। ਕਿਉਂਕਿ ਜੇ ਪਲੇਅਰਾਂ ਨੂੰ ਦੁੱਧ ਦੇਣਾ ਨਾ, ਫਿਰ ਇਹਦੀ ਸਾਰੀ ਫੈਟ ਤਾਂ ਜਿਹੜੀ ਮਲਾਈ ਦੇ ਰੂਪ 'ਚ ਬਾਹਰ ਆ ਜਾਂਦੀ ਹੈ। ਠੀਕ ਹੈ ਜੀ, ਜਦੋਂ ਇਹਨੂੰ ਕਵਰ ਕਰਕੇ ਆਪਾਂ ਬੋਇਲ ਕਰਾਂਗੇ, ਫਿਰ ਇਹਨੂੰ ਨਾਲ ਦੀ ਨਾਲ ਹੀ ਤੁਸੀਂ ਕਿਸੇ ਖੁੱਲ੍ਹੇ ਭਾਂਡੇ 'ਚ ਰੱਖ ਕੇ ਇਹਨੂੰ ਠੰਡਾ ਵੀ ਕਰੋ, ਤਾਂ ਜੋ ਇਹਦੇ ਤੇ ਮਲਾਈ ਨਾ ਆਵੇ। ਉਹ ਦਿਓ ਬੱਚਿਆਂ ਨੂੰ। ਆਪ ਤੁਸੀਂ ਪੀਣਾ, ਆਪਦਾ ਸੈਪਰੇਟ ਦੁੱਧ ਬੋਇਲ ਕਰ ਲਓ, ਜਿਹਦੇ ਤੋਂ ਮਲਾਈ ਵੀ ਲਹਿ ਜਾਂਦੀ ਹੈ, ਹੈ ਨਾ, ਘਿਓ ਦਾ ਲਾਲਚ ਵੀ ਹੋ ਜਾਂਦਾ, ਚਲੋ ਘਿਓ ਘਰ ਦਾ ਬਣ ਜਾਂਦਾ। ਇਹ ਚੀਜ਼ਾਂ ਦਾ ਜ਼ਰੂਰ ਧਿਆਨ ਰੱਖਿਆ ਕਰੋ। ਲਓ ਜੀ, ਹੁਣ ਆਪਾਂ ਦਾਲ ਐਡ ਕਰਦੇ ਹਾਂ। ਦਾਲ ਨੂੰ ਜਦੋਂ ਭਿਉਂਤਾ ਹੁੰਦਾ, ਫਿਰ ਵੀ ਇਹਨੂੰ ਤਿੰਨ ਚਾਰ ਵਾਰੀ ਚੰਗੀ ਤਰ੍ਹਾਂ ਨਾਲ ਧੋਣਾ ਭਿਉਣ ਤੋਂ ਬਾਅਦ ਜਦੋਂ ਯੂਜ਼ ਕਰਨੀ ਆ, ਜਦ ਤੱਕ ਇਹਦਾ ਪਾਣੀ ਬਿਲਕੁਲ ਕ੍ਰਿਸਟਲ ਕਲੀਅਰ ਨਹੀਂ ਹੁੰਦਾ। ਹੁਣ ਆਪਾਂ ਯੂਜ਼ ਕਰਾਂਗੇ ਆਪਣੀ ਟ੍ਰਿਕ ਵੀ ਦਾਲ ਦਾ ਪਾਣੀ ਬਾਹਰ ਨਾ ਆਵੇ ਰਿੱਝ ਕੇ। ਇਹਦੇ ਢੱਕਣ ਦੇ ਚਾਰੋਂ ਪਾਸੇ ਨਾ ਆਇਲ ਲਗਾ ਦਾਂਗੇ ਤੇ ਇਹਦੀ ਆਹ ਵਿਸਲ ਵਾਲੀ ਜਗ੍ਹਾ ਤੇ ਵੀ ਚੰਗੀ ਤਰ੍ਹਾਂ ਨਾਲ ਕੋਨਿਆਂ ਤੇ। ਫਿਰ ਇਹਦੇ ਨਾਲ ਕੀ ਆ, ਜਦੋਂ ਸੀਟੀ ਵੱਜਦੀ ਆ ਨਾ, ਦਾਲ ਦਾ ਜਿਹੜਾ ਪਾਣੀ ਆ ਉਹ ਬਾਹਰ ਨਹੀਂ ਆਉਂਦਾ। ਚਲੋ ਜੀ, ਹੁਣ ਢੱਕਣ ਲਗਾ ਦਿੰਦੇ ਆ ਆਪਾਂ। ਢੱਕਣ ਲਗਾਤਾ। ਪਹਿਲੀ ਵਿਸਲ ਵੱਜੀ ਤੋਂ ਬਾਅਦ ਇਹਨੂੰ ਲੋ ਫਲੇਮ ਤੇ ਕਰਕੇ 20 ਮਿੰਟ ਲਈ ਪਕਾਵਾਂਗੇ। ਦੇਖੋ ਜੀ, ਹੈਂ, ਫੇਰ ਟੈਗ ਆਪਣੇ ਤੇ ਇਹ ਲੱਗ ਜਾਂਦਾ ਵੀ ਘਰੇ ਇਹਨਾਂ ਨੂੰ ਕੋਈ ਕੰਮ ਨਹੀਂ। ਸਾਰੀਆਂ ਭੈਣਾਂ ਨੂੰ ਇਹੀ ਸੁਣਨ ਨੂੰ ਮਿਲਦਾ ਨਾ। ਚਲੋ ਜੀ, ਕੋਈ ਗੱਲ ਨਹੀਂ, ਇਹ ਤਾਂ ਚੱਲੀ ਜਾਣਾ ਸਾਰੀ ਜ਼ਿੰਦਗੀ ਜਦ ਤੱਕ ਆਪਾਂ ਜਿਉਂਦੇ ਹਾਂ। ਇੱਧਰ ਆਪਣਾ ਦਲੀਆ ਵੀ ਡਨ ਆ। ਦਲੀਏ ਨੂੰ ਥੋੜ੍ਹਾ ਜਿਹਾ ਨਾ ਇੱਦਾਂ ਦੀ ਕੰਡੀਸ਼ਨ 'ਚ ਹੀ ਰੱਖਿਆ ਕਰੋ, ਜ਼ਿਆਦਾ ਗਾੜ੍ਹਾ ਦਲੀਆ ਕਦੇ ਨਹੀਂ ਖਾਈਦਾ। ਲਓ ਜੀ, ਗੈਸ ਕਰ ਦਾਂਗੇ ਬੰਦ, ਇਹਨੂੰ ਕਰਾਂਗੇ ਠੰਡਾ। ਲਓ ਜੀ, ਇੱਧਰ ਆਪਾਂ ਨਾਲ ਦੀ ਨਾਲ ਰੱਖਤਾ ਦਾਲ ਦਾ ਤੜਕਾ ਬਣਨਾ। ਪਿਆਜ਼, ਅਦਰਕ, ਇੱਕ ਅੱਧੀ ਹਰੀ ਤੇ ਜੀਰਾ। ਘਿਓ ਚ ਲਾਉਣਾ, ਤੇਲ ਚ ਲਾਉਣਾ, ਸਰ੍ਹੋਂ ਦੇ ਤੇਲ ਚ ਲਾਉਣਾ, ਉਹ ਤੁਹਾਡੀ ਮਰਜ਼ੀ। ਲਓ ਜੀ, ਆਪਣੀ ਦਾਲ ਵੀ ਰਿੱਝ ਗਈ ਚੰਗੀ ਤਰ੍ਹਾਂ ਨਾਲ। ਇਹਨੂੰ ਦੇਖਦੇ ਹਾਂ ਹਿਲਾ ਕੇ। ਵਾਹ, ਜੇ ਇਹਨੂੰ ਲੋ ਫਲੇਮ ਤੇ ਪਕਾਓ ਨਾ, ਜਮਾਂ ਹੀ ਤੌਲੀ ਵਰਗੀ ਦਾਲ ਬਣਦੀ ਹੈ। ਪਿਆਜ਼ਾਂ ਦੇ ਥੋੜ੍ਹੇ ਜਿਹੇ ਪੱਤਿਆਂ 'ਤੇ ਆਪਾਂ ਨਾਲ ਪਾ ਦਾਂਗੇ ਹਿੰਗ। ਹਿੰਗ ਜਿਹੜਾ ਵਧੀਆ ਚੀਜ਼ ਆ, ਡਾਈਜੈਸਟ ਕਰਨ ਖਾਤਰ ਬਹੁਤ ਵਧੀਆ ਚੀਜ਼ ਹੈ। ਪੇਟ ਪੂਟ ਨੂੰ ਸੈੱਟ ਰੱਖਦੀ ਆ, ਹੈ ਨਾ। ਇੱਕ ਦਾਲ ਦਾ ਫਲੇਵਰ ਬੜਾ ਸੋਹਣਾ ਉੱਭਰ ਕੇ ਆਉਂਦਾ ਹਿੰਗ ਦੇ ਨਾਲ। ਕਿਉਂਕਿ ਗਰਮੀ ਦੇ ਵਿੱਚ ਆਪਾਂ ਪਾਣੀ ਧਾਣੀ ਬਹੁਤ ਪੀ ਲੈਂਦੇ ਹਾਂ ਤੇ ਡਾਈਜੈਸਟ ਕਰਨਾ ਔਖਾ ਹੋ ਜਾਂਦਾ ਤੇ ਹੈਲਪ ਕਰਦੀ ਹੈ। ਟਮਾਟਰ ਆਪਾਂ ਕਰ ਲਏ ਐਡ। ਤੜਕੇ ਦੇ ਹਿਸਾਬ ਨਾਲ ਐਡ ਕਰਾਂਗੇ ਨਮਕ, ਕਿਉਂਕਿ ਆਪਾਂ ਦਾਲ ਦੇ ਵਿੱਚ ਵੀ ਨਮਕ ਪਾਇਆ। ਤੇ ਨਾਲ ਹੀ ਜਾਊ ਆਪਣੀ ਕਸੂਰੀ ਮੇਥੀ। ਹੁਣ ਐਡ ਕਰਾਂਗੇ ਥੋੜ੍ਹਾ ਜਿਹਾ ਲਾਲ ਮਿਰਚ ਆਪਾਂ ਸਵਾਦ ਦੇ ਹਿਸਾਬ ਨਾਲ, ਥੋੜ੍ਹੀ ਜਿਹੀ ਹਲਦੀ, ਜ਼ਿਆਦਾ ਨਹੀਂ, ਤੇ ਨਾਲ ਹੀ ਆਪਾਂ ਗਰਮ ਮਸਾਲਾ। ਇਹ ਹਿਸਾਬ ਦੇ, ਕਿਉਂਕਿ ਗਰਮੀ ਬਹੁਤ ਆ, ਹਿਸਾਬ ਦੀ ਵਰਤਾਂਗੇ ਆਪਾਂ। ਤੇ ਨਾਲ ਜਾਊ ਆਪਣਾ ਬਟਰ। ਇਹਨੂੰ ਤੜਕੇ ਨੂੰ ਪਕਾਵਾਂਗੇ ਚੰਗੀ ਤਰ੍ਹਾਂ ਨਾਲ, ਜਦ ਤੱਕ ਇਹ ਘਿਓ ਰਿਲੀਜ਼ ਨਹੀਂ ਕਰਦਾ। ਲਓ ਜੀ, ਤੜਕਾ ਆਪਣਾ ਪੱਕ ਗਿਆ ਤੇ ਇਹਨੂੰ ਆਪਾਂ ਦਾਲ 'ਚ ਮਿਕਸ ਕਰ ਲਾਂਗੇ। ਲਓ ਜੀ, ਤੜਕਾ ਹੋ ਗਿਆ ਦਾਲ 'ਚ ਮਿਕਸ। ਜੇ ਤੁਹਾਨੂੰ ਗਾੜ੍ਹੀ ਲੱਗਦੀ ਹੈ, ਤੁਸੀਂ ਇਹ 'ਚ ਗਰਮ ਪਾਣੀ ਹੋਰ ਐਡ ਕਰ ਸਕਦੇ ਹੋ ਨਮਕ ਪਾ ਕੇ। ਤੇ ਇਹਨੂੰ ਮੈਂ ਹਜੇ ਲੋ ਫਲੇਮ ਤੇ 5-7 ਮਿੰਟ ਲਈ ਹੋਰ ਪਕਾਊਂ, ਤਾਂ ਜੋ ਚੰਗੀ ਤਰ੍ਹਾਂ ਨਾਲ ਇਹ ਘੁਲ ਜਾਵੇ, ਜਿਹੜਾ ਤੜਕਾ ਉਹਦਾ ਵਧੀਆ ਫਲੇਵਰ ਆ ਜਾਵੇ ਦਾਲ ਦੇ ਵਿੱਚ। ਲਓ ਜੀ, ਦਾਲ ਬਣ ਕੇ ਹੋ ਗਈ ਆਪਣੀ ਰੈਡੀ, ਐਨ ਵਧੀਆ ਘੁਲ ਗਈ। ਬਹੁਤ ਸੋਹਣੀ ਖੁਸ਼ਬੂ ਆ ਰਹੀ ਹੈ ਇਹਦੀ। ਇਹਦੇ 'ਚ ਪਾ ਦਾਂਗੇ ਹਰਾ ਧਨੀਆ। ਤੁਸੀਂ ਵੀ ਕਰੋ ਇੰਜੋਏ ਮੂੰਗੀ ਛੋਲਿਆਂ ਦੀ ਦਾਲ। ਗਰਮੀ ਦੇ ਵਿੱਚ ਸਭ ਨਾਲੋਂ ਬੈਸਟ ਦਾਲ ਆ ਇਹ। ਵੇਟ ਲੂਜ਼ ਕਰਨ ਵਾਲਿਆਂ ਖਾਤਰ ਵੀ, ਜਿਹੜੇ ਡਾਈਟੀਸ਼ੀਅਨ ਨੇ ਮੂੰਗੀ ਦੀ ਦਾਲ ਦੱਸਦੇ ਹੁੰਦੇ ਆ, ਗਰਮੀ ਦੇ ਵਿੱਚ ਇੱਕ ਨੰਬਰ ਆ। ਚਲੋ ਜੀ, ਮਿਲਾਂਗੇ ਤੁਹਾਨੂੰ ਫੇਰ ਕਿਸੇ ਹੋਰ ਵੀਡੀਓ ਦੇ ਨਾਲ। ਤਦ ਤੱਕ ਰੱਖੋ ਧਿਆਨ। ਜਾਂਦੇ ਜਾਂਦੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਜੇ ਨਹੀਂ ਕੀਤਾ ਹਜੇ ਤੱਕ, ਤੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਲਿਓ। ਤੇ ਬਾਹਰ ਪੈਣ ਲੱਗ ਗਿਆ ਮੀਂਹ, ਰਾਤ ਦਾ ਟਾਈਮ ਆ। ਸਾਰੀ ਦਿਹਾੜੀ 'ਚ ਦੇਖੋ ਕੰਮ ਕਰਦਿਆਂ ਕਰਦਿਆਂ ਨੂੰ ਰਾਤ ਪੈ ਗਈ। ਤੇ ਆਪਾਂ ਹੁਣ ਕਰ ਲਵਾਂਗੇ ਠੰਡੀ ਠੰਡੀ ਹਵਾ ਤੇ ਮੀਂਹ ਦਾ ਨਜ਼ਾਰਾ। ਲੋ ਜੀ, ਮੀਂਹ ਪੈਂਦਾ ਦੇਖੋ।
ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਲਿਓ ਤਾਂ ਜੋ ਤੁਹਾਨੂੰ ਅਪਕਮਿੰਗ ਵੀਡੀਓਜ਼ ਦੀਆਂ ਨੋਟੀਫਿਕੇਸ਼ਨਸ ਮਿਲ ਸਕਣ। ਧੰਨਵਾਦ ਵੀਡੀਓ ਦੇਖਣ ਦੇ ਲਈ।